ਬਹੁਤ ਦੁਖੀ ਸੀ ਅਸੀਂ ਆਪ ਵੀ, ਠੀਕ ਹੈ। ਚਲੋ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ, ਪਰ ਜੋ ਵੀ ਸਰਕਮਸਟੈਂਸਸ ਹੋਏ ਆ, ਮੈਂ ਆਪਣੀ ਗਲਤੀ ਮੰਨਦਾ ਵੀ ਜੇ ਮੈਂ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਭੈਣ ਨੂੰ ਗਲਤ ਬੋਲਿਆ, ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪਾਈਆਂ। ਬਾਈ ਰਿੱਕੀ ਜਨੌਲ ਨੇ ਦੋ ਤਿੰਨ ਦਿਨ ਤੋਂ ਬਿਠਾਇਆ ਸੀ, ਗੱਲਬਾਤ ਕਰਦੇ ਸੀ, ਜੋ ਸਾਡੇ ਕਈ ਡਾਊਟ ਸੀ, ਕਈ ਗੱਲਾਂ ਸਹੀ ਵੀ ਸੀ, ਕਈ ਡਾਊਟ ਵੀ ਸੀ, ਉਹ ਕੱਢੇ ਆ। ਜੇ ਮੈਂ ਇਹਦੇ ਸ਼ਾਨ, ਇਹਦੇ ਫਾਦਰ ਸਾਹਿਬ ਦੀ, ਇਹਦੇ ਮਦਰ ਭੈਣ ਦੇ ਬਾਰੇ ਕੁਝ ਬੋਲਿਆ ਤਾਂ ਮੈਂ ਉਹ ਤੋਂ ਸੌਰੀ ਫੀਲ ਕਰਦਾ। ਤੇ ਅੱਜ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ, ਉਹ ਮੈਂ ਵਾਪਸ ਲਵਾਂਗਾ।
ਅੱਜ ਤੋਂ ਬਾਅਦ
ਰਿੱਕੀ ਵੀਰੇ ਮੂਹਰੇ ਜ਼ਬਾਨ ਆ ਤੇ ਬਾਕੀ ਵੀਰ ਇਹਨਾਂ ਨਾਲ ਗੱਲ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿੱਕੀ ਬਾਈ ਵੱਡਾ ਭਰਾ, ਜਿੱਦਾਂ ਸੰਦੀਪ ਬਾਈ ਹੋਣੀ ਉਦਾਂ ਹੀ ਇਹ ਵੱਡੇ ਵੱਡੇ ਹੀ ਹੁੰਦੇ ਆ, ਸਿਆਣੀ ਗੱਲ ਕਰਦੇ ਆ। ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹਨੀ, ਸਾਡੇ ਗਰੁੱਪ ਵੱਲੋਂ ਖੂਨਦਾਨ ਕੈਂਪ, ਲੜਕੀਆਂ ਦੇ ਵਿਆਹ, ਹੁਣ ਬਾਈ ਹੋਣੀ ਹੈ ਅਠਾਈ ਤਰੀਕ ਨੂੰ ਕਰ ਰਹੇ ਆ, ਬਹੁਤ ਵਧੀਆ।
ਆ ਦੇਖਦੇ ਰਹੇ ਅਸੀਂ।
ਦੇਖੋ ਇਨਸਾਨ ਗਲਤੀਆਂ ਦਾ ਪੁਤਲਾ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਧੁਲਿਆ ਬਾਈ, ਮੇਰੇ ਤੋਂ ਵੀ ਗਲਤੀਆਂ ਹੁੰਦੀਆਂ।
ਬਿਲਕੁਲ,
ਜਦੋਂ ਕੋਈ ਗੱਲਾਂ ਏਦਾਂ ਦੀਆਂ ਹੋ ਜਾਂਦੀਆਂ ਆਪਾਂ ਵੀ ਬੋਲਦੇ ਆ। ਮੈਂ ਤੁਹਾਨੂੰ ਪ੍ਰੋਮਿਸ ਕਰਦਾ ਅੱਜ ਦੀ ਤਰੀਕ 'ਚ ਹਨੀ ਦੀ ਮੰਮੀ ਮੇਰੀ ਮੰਮੀ, ਇਸ ਤੋਂ ਵੱਧ ਮੈਂ ਕੋਈ ਲਫ਼ਜ਼ ਨਹੀਂ ਬੋਲਣਾ, ਨਾ ਇਸ ਤੋਂ ਵੱਧ ਮੇਰੇ ਕੋਲ ਕੋਈ ਲਫ਼ਜ਼ ਬੋਲਣ ਨੂੰ, ਠੀਕ ਆ। ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰਦਾ, ਠੀਕ ਹੈ।
ਵੈਰੀ ਗੁੱਡ। ਆਹ ਗੱਲ ਕਹੀ ਸੀ ਵੀਰ ਨੇ, ਆਹ ਵਧੀਆ ਗੱਲ ਆ।
ਹਾਂ, ਆਈ ਮੈਂ ਆਪ ਹੀ ਆਪਣੇ ਦੇਖੋ। ਬਾਕੀ ਰਹੀ ਗੱਲ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਇਨ ਫਿਊਚਰ ਕੋਈ ਲੜਦਾ ਵੀ ਹੈ ਕਿਸੇ ਨਾਲ, ਪਰਿਵਾਰ ਤੇ ਨਾ ਜਾਓ, ਠੀਕ ਹੈ।
ਹਾਂ ਬਿਲਕੁਲ,
ਤੁਸੀਂ ਆਪਦੀ ਲੜਾਈ ਲੜੋ, ਕਿਸੇ ਦੇ ਪਰਿਵਾਰ ਦੇ ਉੱਤੇ ਨਾ ਜਾਓ। ਉਸ ਚੀਜ਼ ਨੂੰ ਬਾਅਦ ਦੇ ਵਿੱਚ ਫੇਸ ਕਰਨਾ ਬਹੁਤ ਔਖਾ ਹੋ ਜਾਂਦਾ।
ਬਹੁਤ ਔਖਾ ਉਹਨਾਂ ਨੇ ਬੱਚਿਆਂ ਨੂੰ, ਪਰਿਵਾਰ ਨੂੰ।
ਇਹਨਾਂ ਗੱਲਾਂ ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਰਿੱਕੀ ਬਾਈ ਦਾ ਵੀ ਧੰਨਵਾਦ ਕਰਦਾ, ਸੰਦੀਪ ਵੀਰੇ ਦਾ ਵੀ ਧੰਨਵਾਦ ਕਰਦਾ, ਉਹ ਵੀ ਇਹ ਚੀਜ਼ ਨੂੰ ਹੱਕ 'ਚ ਨਹੀਂ ਹੈ, ਠੀਕ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ, ਉਹਨਾਂ ਨਾਲ ਗੱਲ ਹੋਈ ਸੀ।
ਉਹ ਮੈਂ ਤੁਹਾਨੂੰ ਇਹ ਔਨ ਕੈਮਰਾ ਵੀ ਕਹਿ ਦਿੰਦਾ, ਜੇ ਕੋਈ ਗੱਲ ਏਦਾਂ ਦੀ ਮੈਨੂੰ ਬੋਲਦਾ ਹੀ ਹੈ, ਟੋਕਦਾ ਹੀ ਹੈ ਉਹ, ਮਤਲਬ ਵੀਰ ਕੋਈ ਇਹ ਨਹੀਂ ਵੀ ਇਹਨਾਂ ਗੱਲਾਂ ਨੂੰ ਲੈ ਕੇ ਉਹ ਵੀ ਚੰਗੀ ਗੱਲ ਹੈ।
ਬਿਲਕੁਲ,
ਬਾਕੀ ਮੈਨੂੰ ਸਿਰਫ ਇੱਕ ਗੱਲ ਦਾ ਸੀਗਾ ਹਨੀ ਨਾਲ ਵੀ ਯਾਰ ਨਵਜੀਤ ਬੈੱਡ ਤੇ ਹੈ ਬਈ ਉਹਦੇ ਬਾਰੇ ਜੋ ਵੀ ਹੈ ਉਹ ਹਨੀ ਨੇ ਸੋਰੀ ਮੰਗੀ, ਚਲੋ ਆਪਣਾ ਭਰਾ ਹੈ ਛੋਟਾ, ਵੱਡੀ ਗੱਲ ਹੈ, ਠੀਕ ਹੈ।
ਹਾਂ ਬਿਲਕੁਲ ਬਿਲਕੁਲ, ਉਹ ਦੁੱਖਾ ਬਿਲਕੁਲ ਮੰਗੋ, ਉਹਦੀ ਗਲਤੀ ਸੀ।
ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਮੈਂ ਕੋਸ਼ਿਸ਼ ਕਰਾਂਗਾ ਜਿੱਦਣ ਮੈਨੂੰ ਹਨੀ ਦੇ ਮੰਮੀ ਮਿਲਣਗੇ ਵੀ, ਮੈਂ ਉਹਨਾਂ ਦੇ ਪੈਰੀ ਹੱਥ ਲਾ ਕੇ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਵੀ ਕਰਾਂਗਾ। Thank you.
ਠੀਕ ਆ, ਬਾਈ ਨੇ ਜਿਵੇਂ ਕਰਤਾ, ਰਿੱਕੀ ਵੀਰੇ ਨੇ ਜਿਵੇਂ ਕਹਿਤਾ ਉਵੇਂ ਕਰਤਾ। ਅਸੀਂ ਅੱਜ ਤਰੀਕ ਸਤਾਰਾਂ ਸਤਾਰਾਂ ਨੂੰ ਜ਼ਬਾਨ ਦੇ ਕੇ। ਬਾਕੀ ਬਾਈ ਦੇਖੋ, ਅਸੀਂ ਬੂਟਾਂ ਦੀਆਂ ਵੀਡੀਓ ਪਾਉਣੀਆਂ, ਕੰਮ ਕਰਨੀ ਹੈ, ਇਹ ਨਾ ਇਹ ਨਾ ਹੋਵੇ ਵੀ ਅੱਗੇ ਇੱਕ ਸਮਝੇ ਵੀ ਅਸੀਂ ਉਹ ਤਾਂ ਦੇਖੋ ਆਪਣਾ ਕੰਮ ਚਲਾਉਣਾ,
ਹਾਂ, ਉਹ ਤਾਂ ਕਰੋ ਬਿਜ਼ਨਸ ਤੁਹਾਡਾ, ਉਹ
ਸਹੀ ਹੈ, ਸਹੀ।
ਉਹ ਤਾਂ ਤੁਹਾਡਾ ਬਣਦਾ।
ਬਾਕੀ ਕੋਈ ਕੋਈ ਦੇਖੋ ਇਹਦੇ ਨਾਲ ਵੀ ਨਹੀਂ ਜਾਂ ਕਿਸੇ ਨਾਲ ਵੀ ਨਹੀਂ, ਠੀਕ ਹੈ। ਆਪਣਾ ਕੰਮ ਦੀ ਗੱਲ ਕਰਾਂਗੇ ਜਿਹੜੀ ਕਰਨੇ ਵਾਲੀ ਹੈ।
ਹੁਣ ਓਪਨਿੰਗ ਤੇ ਆਣਾ ਤੇਰਾ ਇਹ
ਸੋ ਕੋਈ ਨਹੀਂ, ਅਸੀਂ ਸਾਡੇ ਪਹਿਲਾਂ
ਹਾਂ, ਤੂੰ ਵੀ ਆਉਣਾ, ਉਹ ਵੀ ਅੜਕ ਚੱਲੇ ਆਪਣੀ ਤੇ
ਇੱਕ ਤਰੀਕ ਨੂੰ।
ਵਾ, ਸਾਡੇ ਬਾਈ ਤਰੀਕ ਨੂੰ ਹੈ,
ਇਨਵੀਟੇਸ਼ਨ ਦੇਤਾ।
ਹਾਂ,
ਇੱਕੀ ਨੂੰ, ਬਾਈ ਨੂੰ ਹੈ, ਇਹ ਇੱਕ ਇਹਦੇ ਦੋਰਾਹੇ ਇੱਕ ਨੂੰ ਆ। ਸੋ ਰਲ ਕੇ ਜਿਵੇਂ ਵੀ ਹੋਊਗਾ ਕਰਾਂਗੇ, ਇੱਕ ਦੂਜੇ ਦੀ ਸ਼ਾਨ ਖਿਲਾਫ ਨਹੀਂ ਕਦੀ ਵੀ ਬੋਲਾਂਗੇ।
ਹਾਂ, ਬਿਜ਼ਨਸ ਨੂੰ ਵੱਡਾ ਕਰਾਂਗੇ।
ਸੋ ਪੰਜਾਬ 'ਚ ਹੋਰ ਬੜੇ ਮੁੱਦੇ ਨੇ ਜਿਨ੍ਹਾਂ ਤੇ ਗੱਲ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ,
ਲੋਕ ਵੀ ਇਹ ਚੀਜ਼ਾਂ ਤੋਂ ਪਰੇਸ਼ਾਨ ਆ, ਸਾਨੂੰ ਵੀ ਬੇਇੱਜ਼ਤੀ ਫੀਲ ਹੁੰਦੀ ਹੈ ਵੀ ਜਦੋਂ ਕਮੈਂਟ ਆਉਣ ਵੀ ਦੋਨੇ ਹੜ੍ਹਾਂ ਦਾ
ਮੁੱਦਾ ਬਹੁਤ ਵੱਡਾ ਇਸ ਟਾਈਮ, ਪਹਿਲੇ ਤਾਂ ਹੜ੍ਹਾਂ ਦਾ ਬਣਿਆ ਹੋਇਆ ਸੀ,
ਹਾਂ ਦਾ
ਹੜ੍ਹਾਂ
ਹੁਣ ਭਾਈ ਸੰਦੀਪ ਸਨੀ ਵਾਲਾ ਦੇਖੋ, ਘੁੰਮਣ ਬਾਈ ਵਾਲਾ, ਮੈਂ ਤੁਹਾਨੂੰ ਇੱਕ ਪੁਆਇੰਟ ਦੱਸਦਾ।
ਐਡਵੋਕੇਟ ਘੁੰਮਣ ਸਾਹਿਬ, ਉਹਨਾਂ ਦਾ ਇਹ ਗੱਲ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਵੀ ਉਹ ਹਰੇਕ ਜਣੇ ਪੰਥ ਦਰਦੀ ਬੰਦੇ ਨਾਲ ਖੜਦੇ ਨੇ। ਹੁਣ ਵੀ ਉਹ ਠੋਕ ਕੇ ਜਾ ਕੇ ਮਤਲਬ ਉਹਨਾਂ ਨੇ ਸਾਰੀ ਗੱਲ ਰੱਖੀ ਵੀ ਬਾਈ ਸੰਦੀਪ ਸਿੰਘ ਸਨੀ ਦੇ ਤਿੰਨ ਕਸ਼ਹਿਰੇ ਖੂਨ ਨਾਲ ਲਿਬੜੇ ਹੋਏ ਮਿਲੇ ਆ, ਇੰਨਾ ਤਸ਼ੱਦਦ ਕੀਤਾ ਵਾ। ਸੋ ਸਾਨੂੰ ਇਹ ਚੀਜ਼ਾਂ ਦੇਖ ਕੇ, ਹੜ੍ਹਾਂ ਦੇ ਦੇਖ ਕੇ ਆਪ ਸ਼ਰਮ ਫੀਲ ਹੁੰਦੀ ਵੀ ਅਸੀਂ ਕੀ ਕੁਝ ਕਰਦੇ ਫਿਰਦੇ ਹਾਂ ਤੇ ਇਹ ਪੰਜਾਬ 'ਚ ਚੱਲ ਕੀ ਰਿਹਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸਾਨੂੰ ਸੁਮੱਤ ਬਖਸ਼ਣ।
ਦੋਨੇ ਭਰਾ ਸਿਆਣੇ ਨੇ, ਕੁਛ ਮਿਸਨਾ ਹੋ ਜਾਂਦੀ ਕਈ ਵਾਰ।
ਕੋਈ ਵੱਡਾ ਬੰਦਾ ਚਾਹੀਦਾ ਸੀਗਾ ਵੀ ਜਿਹੜਾ ਇਹ ਚੀਜ਼ ਨੂੰ ਹੋਲਡ ਕਰ ਸਕੇ। ਬਾਈ ਸੰਦੀਪ ਵੀ ਆਪਣਾ ਭਰਾ ਸੀ, ਉਹਦੀ ਦਿਲੋਂ ਰਿਸਪੈਕਟ ਕਰਦੇ ਆ।
ਬਿਲਕੁਲ, ਬਿਲਕੁਲ।
ਪਰ ਇੱਕੀ ਵੀਰਾਂ ਹੁਣ ਦੋਨਾਂ 'ਚ ਪੈ ਕੇ ਬਾਈ ਨੇ ਦੋ ਤਿੰਨ ਦਿਨ ਤੋਂ ਹੁਣ ਸਾਨੂੰ ਬੁਲਾ ਕੇ ਕਰੀਆਂ।
ਨਹੀਂ, ਮੈਂ ਦੱਸ ਕੇ ਆਇਆ। ਮੈਂ ਇਹ ਵੀ ਦੱਸ ਦਵਾਂ, ਮੈਂ ਫੋਨ ਕਰਕੇ ਸੰਦੀਪ ਵੀਰੇ ਨੂੰ ਫੋਨ ਕਰਕੇ ਮੈਂ ਕਿਹਾ ਰਿੱਕੀ ਵੀਰੇ ਨਾਲ ਗੱਲ ਹੋਈ ਹੈ ਏਦਾਂ ਤੇ।
ਵੀਰੇ ਨੂੰ ਪਤਾ, ਵੀਰੇ ਨੂੰ ਪਤਾ।